ਮੈਡਮ, ਜਿੱਦਾਂ ਕਿਸਾਨਾਂ ਨੇ ਕਣਕ ਦੀ ਕਟਾਈ ਜਿਹੜੀ ਸ਼ੁਰੂ ਕਰ ਦਿੱਤੀ ਹੋਈ ਆ, ਉਹਦੇ ਨਾਲ ਵੀ ਮੈਂ ਦੇਖਿਆ ਕਿ ਹਰ ਸਾਲ ਕੋਈ ਨਾ ਕੋਈ ਅਵੇਅਰਨੈਸ ਤੁਹਾਡੇ ਵੱਲੋਂ ਦਿੱਤੀ ਜਾਂਦੀ ਆ ਪਬਲਿਕ ਨੂੰ, ਤੇ ਇਸ ਵਾਰ ਤੁਹਾਡੇ ਵੱਲੋਂ ਇੱਕ ਫੇਰ ਇੱਕ ਵਾਰ ਅਵੇਅਰਨੈਸ ਦਿੱਤੀ ਜਾਵੇ ਕਿ ਕੀ ਉਹਨਾਂ ਨੂੰ ਪ੍ਰੀਕਾਸ਼ਨ ਵਰਤਣੇ ਚਾਹੀਦੇ ਆ।
ਬਿਲਕੁਲ, ਹਰ ਵਾਰ ਦੀ ਤਰ੍ਹਾਂ ਜਿਵੇਂ ਕਿ ਜਦੋਂ ਕਟਾਈ ਹੁੰਦੀ ਹੈ ਜਾਂ ਪੋਲਨਸ, ਜਿਸ ਤਰ੍ਹਾਂ ਫੁੱਲ ਖਿਲਦੇ ਹੈਗੇ ਆ, ਸਰੋਂ ਹੈ ਜਾਂ ਕਣਕ ਦੀ ਵਢਾਈ ਹੋ ਰਹੀ ਹੈ, ਹਵਾ ਦੇ ਵਿੱਚ ਪ੍ਰਦੂਸ਼ਣ ਹੁੰਦਾ ਹੈ। ਬਹੁਤ ਬਾਰੀਕ ਕਣ ਜਿਹੜੇ ਆ ਹਵਾ ਦੇ ਵਿੱਚ ਉੱਡਦੇ ਆ, ਫੈਲਦੇ ਆ। ਔਰ ਕੁਝ ਲੋਕ ਜਿਨ੍ਹਾਂ ਨੂੰ ਕਿ ਸਾਹ ਦੀ ਬਿਮਾਰੀ ਹੁੰਦੀ ਹੈ ਜਾਂ ਕੁਝ ਜਿਨ੍ਹਾਂ ਦਾ ਸਿਸਟਮ ਵੀਕ ਹੁੰਦਾ ਹੈਗਾ, ਇਮਿਊਨ ਸਿਸਟਮ ਵੀਕ ਹੁੰਦਾ ਹੈ, ਉਹ ਉਹਨਾਂ ਦਾ ਸਿਸਟਮ ਜਿਹੜਾ ਰਿਐਕਟ ਕਰਦਾ ਹੈ ਇਨ ਚੀਜ਼ਾਂ ਦੇ ਅਗੇਂਸਟ, ਉਹਦੇ ਨਾਲ ਸਾਹ ਦੀ ਬਿਮਾਰੀਆਂ ਹੁੰਦੀਆਂ, ਜ਼ਿਆਦਾਤਰ ਜਿਹਨੂੰ ਕਿ ਐਸਥਮਾ ਕਹਿੰਦੇ ਹੈਗੇ ਆ। ਐਸਥਮਾ ਦੇ ਨਾਮ ਨਾਲ ਬੜੇ ਲੋਕ ਡਰਦੇ ਆ। ਸਾਡੇ ਕੋਲ ਵੀ ਜੇ ਆਂਦਾ, ਅਸੀਂ ਪੇਸ਼ੈਂਟ ਨੂੰ ਕਹਿ ਦਈਏ ਤੈਨੂੰ ਅਸਥਮਾ ਹੈਗਾ, ਤਾਂ ਉਹ ਕਹਿੰਦਾ ਜੀ ਮੇਰੇ ਤੇ ਦਾਦੇ ਪੜਦਾਦਿਆਂ ਚੋਂ ਕਿਸੇ ਨੂੰ ਨਹੀਂ ਹੈਗਾ। ਇਹ ਚੀਜ਼ ਧਿਆਨ ਰੱਖੀ ਜਾਏ ਕਿ ਇਸ ਤਰ੍ਹਾਂ ਦਾ ਜਿਹੜਾ ਅਸਥਮਾ ਨਾਮ ਹੈਗਾ, ਉਹ ਇੱਕ ਸਾਹ ਦੀ ਐਲਰਜੀ ਦਾ ਨਾਮ ਹੈਗਾ ਤੇ ਇਸ ਤੋਂ ਡਰਨ ਦੀ ਲੋੜ ਨਹੀਂ ਹੈ। ਜਦੋਂ ਇਹ ਪ੍ਰੋਬਲਮ ਆਂਦੀ ਹੈ, ਪ੍ਰੋਬਲਮ ਕਿਵੇਂ ਆਂਦੀ ਹੈ? ਜਦੋਂ ਰਿਐਕਸ਼ਨ ਕਰਨਾ ਹੈ ਬਾਡੀ ਨੇ ਤੇ ਸਾਹ ਦੇ ਵਿੱਚ ਬਾਰੀਕ ਨਸਾਂ ਹੈਗੀਆਂ ਲੰਗਸ ਦੇ ਵਿੱਚ ਜਿਹੜੀਆਂ ਜਾਂਦੀਆਂ, ਉਹ ਸੁੰਗੜ ਜਾਂਦੀਆਂ। ਜਦੋਂ ਸਾਹ ਅੰਦਰ ਜਾਂਦਾ ਔਰ ਬਾਹਰ ਨਿਕਲਦਾ, ਉਹ ਸੁੰਗੜੀ ਹੋਈ ਨਸ ਚੋਂ ਜਦੋਂ ਬਾਹਰ ਨਿਕਲਦਾ, ਆਵਾਜ਼ ਕਰਕੇ ਨਿਕਲਦਾ। ਤਾਂ ਹੀ ਪਹਿਲਾ ਸਵਾਲ ਜਦੋਂ ਡਾਕਟਰ ਪੁੱਛਦੇ, ਉਹ ਕਹਿੰਦੇ ਆਵਾਜ਼, ਛਾਤੀ ਚੋਂ ਆਵਾਜ਼ ਤੇ ਨਹੀਂ ਆਂਦੀ ਸ਼ਾਂ ਸ਼ਾਂ ਦੀ? ਜੇ ਇਸ ਤਰ੍ਹਾਂ ਦੀ ਚੀਜ਼ ਸ਼ੁਰੂ ਹੋਏ ਜਾਂ ਇਚਿੰਗ, ਜਿਹਨੂੰ ਕਹਿੰਦੇ ਖਾਜ, ਖੁਜਲੀ ਜਿਹੀ ਮਹਿਸੂਸ ਹੋਏ, ਸਾਹ ਵਾਲੇ ਨੱਕ ਤੋਂ ਲੈ ਕੇ ਛਾਤੀ ਤੱਕ, ਗਲੇ ਤੱਕ ਤੁਹਾਨੂੰ ਖੁਜਲੀ ਮਹਿਸੂਸ ਹੁੰਦੀ ਹੈ, ਖਾਂਸੀ ਆਉਂਦੀ ਹੈ, ਤੇ ਇਮੀਡੀਏਟਲੀ ਦਵਾਈ ਸ਼ੁਰੂ ਕਰਨੀ ਚਾਹੀਦੀ ਹੈ ਡਾਕਟਰ ਦੀ ਸਲਾਹ ਲੈ ਕੇ, ਤਾਂ ਕਿ ਉਹ ਵੱਧ ਕੇ ਜ਼ਿਆਦਾ ਖਰਾਬ ਵਾਲਾ ਅਸਥਮਾ ਨਾ ਬਣੇ।
ਇਹਦੇ ਵਿੱਚ ਪ੍ਰੀਕਾਸ਼ਨ ਕੀ ਵਰਤਣੇ ਚਾਹੀਦੇ ਆ ਪਬਲਿਕ ਨੂੰ?
ਇੱਕ ਤੇ ਬਿਨਾਂ ਕਾਰਨ ਤੋਂ ਉਸ ਜਗ੍ਹਾ ਤੇ ਨਾ ਜਾਇਆ ਜਾਏ ਜਿੱਥੇ ਵਢਾਈ ਹੋ ਰਹੀ, ਕਿਉਂਕਿ ਉੱਥੇ ਸਭ ਤੋਂ ਜ਼ਿਆਦਾ ਪ੍ਰਦੂਸ਼ਣ ਹੋਏਗਾ। ਦੂਸਰਾ, ਅਗਰ ਜਾਣਾ ਜ਼ਰੂਰੀ ਹੈਗਾ ਤੇ ਮਾਸਕ ਪਾਇਆ ਜਾਏ। ਔਰ ਜਿਹੜੇ ਲੋਕਾਂ ਨੂੰ ਪ੍ਰੋਬਲਮ ਹੈ, ਸਭ ਤੋਂ ਸਿੰਪਲ ਚੀਜ਼ ਹੈਗੀ ਹੈ ਸਟੀਮ, ਪਾਣੀ ਦੀ ਭਾਫ ਲੈਣੀ। ਗਰਮੀਆਂ 'ਚ ਬਿਨਾਂ ਢਕੇ ਤੇ ਸਰਦੀਆਂ 'ਚ ਢੱਕ ਕੇ ਭਾਫ ਲਓ। ਉਹਦੇ ਨਾਲ ਜਿਹੜਾ ਸਿਸਟਮ ਹੈਗਾ, ਨਸਾਂ ਖੁੱਲ ਜਾਂਦੀਆਂ ਹੈਗੀਆਂ ਤੇ ਐਲਰਜਿਕ ਰਿਐਕਸ਼ਨ ਜਿਹੜਾ ਉਹ ਘੱਟ ਹੁੰਦਾ, ਕਿਉਂਕਿ ਤੁਹਾਡਾ ਆਪਣਾ ਸਿਸਟਮ ਐਕਟਿਵ ਹੋ ਜਾਂਦਾ।